ਅਗਲੀ ਗੱਲ ਆ ਗਈ, ਬਹੁਤ ਹੀ comfortable double acting power steering, ਤੇਲ ਬ੍ਰੇਕਾਂ, ਡਬਲ ਕਲੱਚ, ਸਾਰੀਆਂ ਸਹੂਲਤਾਂ ਨਾਲ ਲੈਸ ਹੈ। ਤੇ ਕੰਫਰਟ, ਜੇ ਤੁਸੀਂ ਕੰਫਰਟ ਇੰਨਾ ਕੰਫਰਟੇਬਲ ਹੋ ਗਿਆ, ਇੱਕ ਤਾਂ ਇੰਡੀਆ ਬਹੁਤ ਹੀ ਜ਼ਿਆਦਾ ਕੰਫਰਟੇਬਲ, ਬਹੁਤ ਈਜ਼ੀ ਸ਼ਿਫਟਿੰਗ ਹੋ ਗਈ, ਈਜ਼ੀ ਸ਼ਿਫਟਿੰਗ ਆ ਜਮੀ, ਬ੍ਰੇਕ ਬਹੁਤ ਕਾਇਮ ਨੇ ਪੂਰੇ। ਤੇ ਪਹਿਲੇ ਲੋ ਦੀ ਸਪੀਡ ਵੀ ਦੇਖ ਲਓ, ਆਹ ਫਸਟ ਲੋ ਚ ਸਪੀਡ ਆ। ਸ਼ਿਫਟਿੰਗ ਬਹੁਤ ਇੰਪਰੂਵ ਹੋ ਗਈ, ਸਟੀਅਰਿੰਗ ਬਹੁਤ ਦੇਖੋ ਡਬਲ ਐਕਟਿੰਗ ਹੋਣ ਕਰਕੇ ਬਹੁਤ ਜ਼ਿਆਦਾ ਸੁਧਾਰ ਆਇਆ। ਸੋਨੇ ਵਰਗਾ ਸੰਦ ਬਣਾਇਆ, ਸੋਨੇ ਵਰਗਾ ਸੰਦ ਬਣਾਇਆ, ਇਹ ਕਾਹਨੂੰ ਹੈ ਬੋਦਾ, ਹਾਏ ਮੇਰਾ ਯੋਧਾ, ਹਾਏ ਮੇਰਾ ਯੋਧਾ। ਇਹ ਆ ਭਾਈ ਪ੍ਰੀਤ ਦਾ ਯੋਧਾ। ਇਹ ਆਲ ਨਿਊ ਨਵਾਂ ਵੇਰੀਐਂਟ ਆ, ਇੱਕ ਤਿੰਨ ਸਿਲੰਡਰ ਚ tractor ਆ ਤੇ ਕੈਟਾਗਰੀ ਹੈਗੀ ਇਹ ਸੱਠ, ਮਤਲਬ ਤੁਹਾਨੂੰ ਤਿੰਨ ਸਿਲੰਡਰ ਦੇ ਵਿੱਚ ਸੱਠ ਪਾਵਰ ਵਾਲਾ ਜ਼ੋਰ ਮਿਲਣਾ, ਪੂਰਨ ਸੱਠ ਪਾਵਰ ਵਾਲੇ ਸਾਰੇ ਕੰਮ ਜਿੰਨੇ ਆਉਂਦੇ ਨੇ, ਚਾਹੇ ਉਹ ਕੋਈ ਵੀ ਇੰਪਲੀਮੈਂਟ ਆ ਜਿਹੜਾ ਤੁਸੀਂ ਸੱਠ ਤੇ ਪਾਉਂਦੇ ਹੋ, ਸੱਠ ਪਾਵਰ ਦਾ ਇਹ ਕੰਮ ਤੁਹਾਨੂੰ ਹਰੇਕ ਕਰਕੇ ਦਊਗਾ। ਤਿੰਨ ਸਿਲੰਡਰ ਇੰਜਣ ਹੈ। ਪਹਿਲਾਂ ਇਹ ਜਿਹੜਾ ਪ੍ਰੀਤ ਹੁੰਦਾ ਸੀ ਉਹ ਚਾਰ ਹੁੰਦਾ ਸੀ, ਉਹਨੇ ਤਿੰਨ 'ਚ ਸੱਠ ਪਾਵਰਾਂ ਕਰਤਾ। ਇੱਕ ਸੌ ਦਸ, ਇੱਕ ਸੌ ਅਠਾਰਾਂ ਦਾ ਸਟ੍ਰੋਕ ਹੈ, ਚੌਂਤੀ ਸੌ ਸੀਸੀ ਆ ਇਹ, ਪਾਵਰ ਹੈਗੀ ਆ ਸੱਠ ਕੈਟਾਗਰੀ। ਠੀਕ ਆ ਜੀ। ਰੰਗ ਦੀ ਕੁਆਲਿਟੀ ਦਿਖਾ ਦੇ ਮੁੰਡਿਆ, ਇੱਧਰ ਬੰਪਰ ਦੇਖੋ ਮਾੜਾ ਜਿਹਾ, ਬੰਪਰ ਦਾ ਰੰਗ ਦੇਖੋ, ਜਿਵੇਂ ਕਹੀ ਜਾਂਦੇ ਆ ਨਾ ਕੁਆਲਿਟੀ, ਕੁਆਲਿਟੀ ਆਹ ਹੁੰਦੀ ਆ ਕੁਆਲਿਟੀ। ਬੰਪਰ ਦਾ ਰੰਗ ਆ, ਮਾੜਾ ਜਿਹਾ ਬੱਪੂ ਹਿੱਸਾ ਦਿਖਾਈ ਆ, ਹਿੱਸੇ ਦੀ ਚਮਕ ਦੇਖੋ। ਇੱਥੋਂ ਆ ਜੋੜਾਂ ਤੋਂ ਲੈ ਕੇ ਡਬਲ ਐਕਟਿੰਗ ਸਟੀਅਰਿੰਗ ਦੇ ਨਾਲ ਡਬਲ ਤੁਹਾਨੂੰ ਪੰਪ ਮਿਲੂਗਾ ਤੇ ਆਲ ਨਿਊ ਸਟਾਰਟਰ, ਸਟਾਰਟਰ ਦੀ ਕੁਆਲਿਟੀ ਦੇਖ ਲਓ। ਠੀਕ ਹੈ ਜੀ। ਅੱਗੇ ਆ ਜਾਓ ਕੇਰਾਂ ਇੱਧਰ ਨੂੰ ਫਿਰ ਆਪਾਂ। ਅਗਲੇ ਟਾਇਰ ਇਹਦੇ ਹੈਗੇ ਨੇ, ਰੱਬ ਤੁਹਾਡਾ ਭਲਾ ਕਰੇ, ਸੱਤ ਪੰਜਾਹ ਸੋਲਾਂ, ਪਿਛਲੇ ਹੈਗੇ ਆ ਸੋਲਾਂ ਨੌ ਅਠਾਈ ਦੇ ਟਾਇਰ। ਜਿਹੜਾ ਰੰਗ ਆ ਤੁਹਾਨੂੰ ਇਸੇ ਰੰਗ 'ਚ ਮਿਲਣਾ, ਉਹ ਨਹੀਂ ਕੰਮ ਪਹਿਲਾਂ, ਸਿਰਫ ਇਹ ਇੱਕੇ ਰੰਗ 'ਚ ਅਵੇਲੇਬਲ ਆ। ਤੁਸੀਂ ਪੇਂਟ ਦੀ ਕੁਆਲਿਟੀ ਦੇਖ ਸਕਦੇ ਹੋ। ਉਹ ਤੋਂ ਬਾਅਦ ਪਿੱਛੇ ਆ ਗਿਆ ਟਰਾਂਸਮਿਸ਼ਨ, ਇਹ ਲੋ ਹਾਈ ਟਰਾਂਸਮਿਸ਼ਨ 'ਚ ਆ, ਲੋ ਹਾਈ, ਉਧਰੋਂ ਚਾਰ ਗੇਅਰ ਨੇ। ਤੇ ਸਹੂਲਤਾਂ ਦੀ ਗੱਲ ਕਰ ਲੈਂਦੇ ਆਪਾਂ ਅੱਜ। ਲਿਫਟ ਕੈਪੈਸਿਟੀ ਇਹਦੀ ਹੈਗੀ ਆ ਜੀ ਚੌਵੀ ਕੁਇੰਟਲ, ਲਿਫਟ ਕੈਪੈਸਿਟੀ ਚੌਵੀ ਕੁਇੰਟਲ ਦੀ ਆ, ਤੁਹਾਨੂੰ ਕੋਈ ਚੱਕਣ ਧਰਨ ਵਾਲੀ ਦਿੱਕਤ ਨਹੀਂ। ਜਿਹੜੀਆਂ ਹੁਣ ਇਹ 'ਚ ਬਦਲਾਅ ਕੀਤੇ ਗਏ ਨੇ ਉੱਧਰ ਨੂੰ ਆ ਜਾਓ। ਰੇਡੀਏਟਰ ਆ ਜਿਹੜਾ ਉਹ ਵੱਡਾ ਕਰਤਾ, ਵੱਡਾ ਰੇਡੀਏਟਰ। ਆਹ ਚੀਜ਼ ਤੁਹਾਨੂੰ ਫਿਕਸ ਕਰਤੀ। ਇੱਥੋਂ ਕਦੇ ਵੀ ਤੁਹਾਨੂੰ ਕਿਸੇ ਵੀ ਕੰਮ ਤੇ ਇਹਦੀ ਸ਼ੋਅ ਨਹੀਂ ਲਾਉਣੀ ਪਊ, ਕੋਈ ਸ਼ੋਅ ਲਾਉਣ ਦੀ ਲੋੜ ਨਹੀਂ। ਤੇ ਇੱਥੋਂ ਇਹ ਪੂਰਨ ਤੌਰ ਤੇ ਸੀਲਡ ਆ, ਰੇਡੀਏਟਰ ਵੱਡਾ ਕਰਤਾ, ਤੇਲ ਬ੍ਰੇਕਾਂ ਨੇ, ਡਬਲ ਐਕਟਿੰਗ ਵਾਲਾ ਪਾਵਰ ਸਟੀਅਰਿੰਗ ਆ। ਤੇ ਕਹਿਣ ਤੋਂ ਭਾਵ ਕੀ ਆ ਕਿ ਇੱਕ ਜਿਹੜਾ ਸੱਠ ਪਾਵਰ ਦਾ tractor ਕੰਮ ਕਰਦਾ, ਉਹ ਸਾਰੇ ਕੰਮ ਕਰਦਾ। ਰਹੀ ਗੱਲ ਸਪੀਡ ਦੀ, ਸਪੀਡ ਇਹਦੀ ਇੰਨੀ ਜੈਨੂਅਨ ਆ, ਹਰ ਇੱਕ ਇੰਪਲੀਮੈਂਟ ਤੇ ਤੁਸੀਂ ਸੁਪਰ ਸੀਡਰ ਪਾ ਲਓ, ਰੋਟਾਵੇਟਰ ਪਾ ਲਓ, ਕੋਈ ਵੀ ਸਲੋ ਸਪੀਡ ਤੇ ਚੱਲਣ ਵਾਲਾ tractor ਪਾ ਲਓ, ਸਪੀਡਾਂ ਤੁਹਾਨੂੰ ਇਹਦੀਆਂ ਪੂਰਨ ਤੌਰ ਤੇ ਪ੍ਰੋਪਰ। ਅਗਲੀ ਗੱਲ ਆ ਗਈ engine. Main tractor Preet engine ਕਰਕੇ, ਜਾਨ ਕਰਕੇ ਜਾਣਿਆ ਜਾਂਦਾ ਹੈ। ਪਹਿਲਾਂ ਹੁੰਦਾ ਸੀ ਚਾਰ ਸਿਲੰਡਰ ਵਾਲਾ ਕਨਸੈਪਟ, ਆਪਾਂ ਕਹਿੰਦੇ ਸੀ ਵੀ ਪ੍ਰੀਤ ਚਾਰ ਸਿਲੰਡਰ ਆ ਵੀ ਜ਼ੋਰ ਮਾਰਦਾ, ਪਰ ਹੁਣ ਤੁਸੀਂ ਇਹ ਗੱਲ ਮਨ 'ਚ ਬਿਠਾ ਲਓ ਕਿ ਚਾਰ ਸਿਲੰਡਰ ਵਾਲਾ ਜ਼ੋਰ ਤੁਹਾਨੂੰ ਤਿੰਨ ਸਿਲੰਡਰ 'ਚ ਮਿਲ। ਇਹਨੂੰ ਇਹ ਨਹੀਂ ਆਪਾਂ ਸੋਚਣਾ ਵੀ ਇਹ ਨੰਬਰ ਆਫ ਸਿਲੰਡਰ ਘਟ ਗਿਆ, ਵੀ ਪਰਫਾਰਮੈਂਸ ਘਟ ਗਈ। ਨਾ, ਚਾਰ ਸਿਲੰਡਰ ਨਾਲੋਂ ਤਿੰਨ ਸਿਲੰਡਰ ਦੇ ਵਿੱਚ ਇਹਦੀ ਜਿਹੜੀ ਪਰਫਾਰਮੈਂਸ ਆ ਉਹ ਬਿਹਤਰ ਹੋਈ ਆ, ਟਾਰਕ ਵੱਧ ਗਈ, ਜ਼ੋਰ ਵੱਧ ਗਿਆ, ਫਿਊਲ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਘਟ ਗਈ। ਅੱਗੇ ਵੀ ਅਸੀਂ ਦੇਖਦੇ ਰਹੇ ਹਾਂ, ਜਿੰਨੇ ਤਿੰਨ ਸਿਲੰਡਰ tractor ਸੀ, ਤਿੰਨ ਸਿਲੰਡਰ tractor ਵੱਡੇ ਸੱਠ ਉਣੰਜਾ ਦੇ ਬਰਾਬਰ ਪਰਫਾਰਮ ਕਰਦੇ ਰਹੇ ਨੇ। ਅਸੀਂ tractor ਜਦੋਂ ਚਲਾ ਕੇ ਦੇਖੇ, ਤਿੰਨ ਸਿਲੰਡਰ ਵਾਲਾ tractor ਚਾਰ ਸਿਲੰਡਰ ਵਾਲੇ ਨਾਲੋਂ ਉੱਨੀ ਇੱਕੀ ਦਾ ਵੀ ਫਰਕ ਨਹੀਂ ਸੀ ਪਾਉਂਦਾ। ਫਿਊਲ ਦੀ ਕੰਜ਼ੰਪਸ਼ਨ ਘੱਟੋ ਘੱਟ ਘੰਟੇ ਦਾ ਇੱਕ ਲੀਟਰ ਇਹਨੇ ਘਟਾਉਣਾ ਹੀ ਘਟਾਉਣਾ ਹੁੰਦਾ ਇੱਕ। ਸੋ ਜਿਹੜੀ ਤਿੰਨ ਸਿਲੰਡਰ ਦੀ ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਵੀ ਜਿਹੜੀ ਤਿੰਨ ਸਿਲੰਡਰ ਦੀ ਖੂਬਸੂਰਤੀ ਹੈ ਉਹ ਬਹੁਤ ਜ਼ਿਆਦਾ ਹੈ। ਹੁਣ ਅੱਗੇ ਆ ਜਾਓ ਇਹਦੇ ਕਲੱਚ ਤੇ। ਕਲੱਚ ਵੀ ਅੱਗੇ ਨਾ ਪਾਵਰਫੁੱਲ ਕਰਤਾ, ਕਲੱਚ ਦੀ ਤੁਹਾਨੂੰ ਕਦੇ ਕੋਈ ਸਮੱਸਿਆ ਨਹੀਂ ਆਉਣੀ। ਜਿਹੜੀ ਆਹ ਮਟੀਰੀਅਲ ਆ ਇੱਥੋਂ ਤੋਂ ਲੈ ਕੇ ਪਿੱਛੇ ਤੱਕ, ਜਿਵੇਂ ਬਹੁਤ ਕੰਪਨੀਆਂ ਕੀ ਕਹਿੰਦੇ ਆ ਨਟ ਪਤਲੇ ਕਰੀ ਜਾਂਦੀਆਂ, ਇੱਥੋਂ ਇਹ ਇੰਨਾ ਸੋਲਿਡ ਬਣਾਤਾ ਕਿਸੇ ਵੀ ਕੰਡੀਸ਼ਨ 'ਚ tractor ਨੂੰ ਕਦੇ ਕੋਈ ਨੁਕਸਾਨ ਨਹੀਂ ਹੋਊਗਾ। ਆਹ ਚੀਜ਼ ਇਹਦੀ ਬਹੁਤ ਮਤਲਬ ਕਿ ਸੋਲਿਡ ਬਣਾਤੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਵਾਲਾ ਜੁਗਾੜ ਇਹ ਵੀ ਆ ਬਾਹਰ ਕੱਢ ਕੇ ਅਸਲੀ ਸਾਈਡ ਸ਼ਿਫਟ ਹੁੰਦਾ ਉਵੇਂ tractor ਡਿਜ਼ਾਈਨ ਕਰਿਆ, ਕੋਈ ਇਹ ਨਹੀਂ ਵੀ ਵਿੱਚੋਂ ਹੀ ਗੇਅਰ ਕੱਢਤੇ, ਆ ਸਾਰਾ ਬਾਹਰ ਕੱਢ ਕੇ ਆ ਸ਼ਿਫਟ ਸਿਸਟਮ ਲਾ ਕੇ ਇਹਨੂੰ ਕੀਤਾ ਗਿਆ। ਤੇ ਇੱਧਰ ਆ ਜਾਓ ਪਿੱਛੇ, ਡਬਲ ਐਕਟਿੰਗ ਡਿਸਟ੍ਰੀਬਿਊਟਰ। ਤੁਸੀਂ ਕੋਈ ਪੀਟੀਓ ਆ ਜਾਂ ਆਪਣੇ ਕੋਈ ਵੀ ਕੰਮ ਕਰਨਾ, ਪਲੋਇੰਗ ਕਰਨੀ ਆ, ਕੁਝ ਵੀ ਕੰਮ ਕਰਨੀ ਆ, ਕਿਉਂਕਿ ਇਹਨੇ ਸੱਠ ਪਾਵਰ ਦਾ ਦੇ ਅਕੋਰਡਿੰਗ ਇਹ ਕੰਪਨੀ ਨੇ ਇਹਨੂੰ ਬਣਾਇਆ ਗਿਆ ਕਿ ਵੀ ਉਈਓ ਇਹ ਸੱਠ ਪਾਵਰ ਦੇ ਹਰ ਇੱਕ ਕੰਮ ਕਰੂਗਾ। ਡਬਲ ਐਕਟਿੰਗ ਡਿਸਟ੍ਰੀਬਿਊਟਰ, ਜਿਹੜਾ ਮਰਜ਼ੀ ਕੰਮ ਲੈ ਲਿਓ, ਪਲਾਉ ਤੋਂ ਲੈ ਕੇ ਹਰੇਕ। ਆ ਜਿਹੜੀ ਲਿੰਕੇਜ ਦੀ ਕੁਆਲਿਟੀ ਆ ਇਹ ਬਿਲਕੁਲ ਇੰਪਰੂਵ ਕਰਕੇ ਆ ਬਹੁਤ ਨਿੱਗਰ ਕਰਤੇ ਦੋਏ ਪਾਸੇ ਵਾਲੇ। ਆਹ ਚੀਜ਼ ਤੁਸੀਂ ਦੇਖ ਸਕਦੇ ਹੋ, ਲਿੰਕਾਂ ਚੇਂਜ ਕਰਤੀਆਂ, ਜਿਹੜੀਆਂ ਪਿਛਲੀਆਂ ਟਰੰਪਟ ਨੇ ਉਹ ਵੀ ਪੂਰੀਆਂ ਮਜ਼ਬੂਤ ਕਰਤੀਆਂ, ਤੇਲ ਬ੍ਰੇਕਾਂ ਤੁਹਾਨੂੰ ਮਿਲਣਗੀਆਂ, ਹਰ ਇੱਕ ਚੀਜ਼ ਦੀ ਜਿਹੜੀ ਸਹੂਲਤ ਆ ਉਹ ਤੁਹਾਨੂੰ ਪੂਰੀ ਮਿਲਣ ਵਾਲੀ ਹੈ। ਟਾਪ ਲਿੰਕ ਦੀ ਬਹੁਤ ਹੁੰਦੀ ਸੀ, ਟਾਪ ਲਿੰਕ ਵੀ ਚੇਂਜ ਕਰਕੇ extra heavy duty top link ਲਾਤੀ। ਹੁੱਕ ਬਹੁਤ ਵਧੀਆ, ਕੋਈ ਚੀਜ਼ ਚੇਂਜ ਵੀ ਤੁਹਾਨੂੰ ਕੋਈ ਦਿੱਕਤ ਆਊ। ਅੱਗੇ ਆ ਜਾਓ ਇਹਦੀ ਕੁਆਲਿਟੀ ਤੇ, ਆਹ ਫੈਂਡਰ ਦੇਖ ਲਓ, ਇੰਨੇ ਮਜ਼ਬੂਤ ਫੈਂਡਰ ਤੇ ਇੰਨੀ ਸਫਾਈ ਨਾਲ ਡਿਜ਼ਾਈਨ ਬਣਾਏ ਹੋਏ ਨੇ, ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ। ਕਿਸੇ ਵੀ ਹਾਲਤ 'ਚ ਨਾ ਇਹਨੂੰ ਕਦੇ ਰਸਟ ਪਵੇ, ਨਾ ਇਹਦਾ ਰੰਗ ਖਰਾਬ ਹੋਵੇ। ਸਭ ਤੋਂ ਵੱਧ ਜਿਹੜਾ ਮੈਂ ਇੰਪ੍ਰੈਸ ਹੋਇਆ, ਜਿਹੜੀ ਪ੍ਰੀਤ ਨੇ ਬਿਲਡ ਕੁਆਲਿਟੀ 'ਚ ਇੰਨੀ ਇੰਪਰੂਵਮੈਂਟ ਕਰੀ ਆ। ਹੁਣ ਆਹ ਦੋ tractor ਖੜੇ ਨੇ, ਜਿੰਨੀ ਤੁਸੀਂ ਜਿਹੜੇ ਮਰਜ਼ੀ ਬ੍ਰਾਂਡ ਦਾ tractor ਲਿਆ ਕੇ ਇਹਦੇ ਬਰਾਬਰ ਖੜਾ ਲਓ, ਨਾ ਇੰਨੀ ਬੋਨਟ ਤੇ ਚਮਕ ਆਵੇ ਜਿੰਨਾ ਰੰਗ ਆ। ਆਹ ਸਟਿੱਕਰ, ਇੰਜਣ ਤੇ ਰੰਗ ਦੀ ਚਮਕ, ਸਾਰੇ ਕਿਤੇ ਰਿਮਾਂ ਤੋਂ ਲੈ ਕੇ ਲਾਈਟਸ ਤੋਂ ਲੈ ਕੇ ਆ ਜਿਹੜਾ ਆ ਹੁੰਦਾ ਮੀਟਰ ਵਾਲਾ ਸਿਸਟਮ, ਸਾਰਾ ਕੁਝ ਮਤਲਬ ਕਿ ਬਹੁਤ ਇੰਪਰੂਵਮੈਂਟ ਕੀਤੀ ਆ, ਬਹੁਤ ਜ਼ਿਆਦਾ। ਜਿਹੜਾ ਗੱਲ ਆ ਗਈ ਸੀ ਆਰ ਪੀ ਟੀ ਓ, ਇਹ tractor ਦੇ ਵਿੱਚ ਤੁਹਾਨੂੰ C R P T O ਵੀ ਮਿਲਣਾ। C R P T O ਕੀ ਹੁੰਦਾ? ਇੱਕ ਤਾਂ ਹੁੰਦਾ ਗਰਾਊਂਡ ਪੀ ਟੀ ਓ ਵੀ ਟਾਇਰਾਂ ਦੇ ਨਾਲ ਘੁੰਮਦਾ, ਉਹ ਨਹੀਂ, ਇਹ C R P T O ਆ। ਤੁਸੀਂ ਇੱਧਰਲੇ ਪਾਸਿਓਂ ਇਹਨੂੰ ਨਿਊਟਰਲ ਕਰਕੇ C R P T O ਚ ਪਾ ਕੇ ਤੁਹਾਨੂੰ ਚਾਰੇ ਗੇਅਰਾਂ 'ਚ ਉਹ ਸਪੀਡਾਂ ਮਿਲ ਜਾਣੀਆਂ, ਪਲੱਸ ਤੁਹਾਨੂੰ ਰਿਵਰਸ ਮਿਲ ਜਾਣਾ। ਜਿਵੇਂ ਉੱਪਰ ਤੇ ਮੇਨ ਦਿੱਕਤ ਆ ਜਾਂਦੀ ਆ ਕਿ ਆਪਾਂ ਰਿਵਰਸ ਨਹੀਂ ਹੁੰਦਾ, ਇਹ ਤੁਹਾਨੂੰ ਰਿਵਰਸ ਵੀ ਵਿਦ ਰਿਵਰਸ ਪੀਟੀਓ ਤੁਹਾਨੂੰ ਇਹ ਮਿਲਦਾ। ਤੇ ਇੰਜਣ ਦੀ ਜਿਹੜੀ ਪਰਫਾਰਮੈਂਸ ਆ, ਉਹ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਆ। ਇੱਕ ਮੈਂ ਹੋਰ ਚੀਜ਼ ਐਡ ਆਨ ਕਰਨੀ ਚਾਹੂੰਗਾ ਕਮਰਸ਼ੀਅਲੀ, ਕਿਉਂਕਿ ਹੁਣ ਖੇਤੀ ਦੇ ਨਾਲ ਨਾਲ tractor ਕਮਰਸ਼ੀਅਲੀ ਬਹੁਤ ਵਰਤਿਆ ਜਾਂਦਾ। ਜੇ ਕਿਸੇ ਸੱਜਣ ਨੇ ਭਰਤ ਦੇ ਕੰਮ ਨੂੰ, ਕੋਈ ਤੁਸੀਂ ਬਜਰੀ ਰੇਤੇ ਦਾ ਕੰਮ ਕਰਦੇ ਹੋ, ਕੋਈ ਹੋਰ ਕੰਮ ਕਰਦੇ ਹੋ, ਮਤਲਬ ਕਮਰਸ਼ੀਅਲੀ ਇੱਟਾਂ ਢੋਣੀਆਂ ਨੇ, ਉਹਦੇ ਲਈ ਪਰਫੈਕਟ tractor ਕਿਉਂ ਬਣ ਗਿਆ? ਨੰਬਰ ਆਫ ਸਿਲੰਡਰ ਘੱਟ, ਫਿਊਲ ਦੀ ਕੰਜ਼ੰਪਸ਼ਨ ਘੱਟ। ਔਰ ਇਹਦੀ ਸਭ ਤੋਂ ਵੱਡੀ ਗੱਲ ਪੈਂਤੀ ਕਿਲੋਮੀਟਰ ਦੀ ਸਪੀਡ ਹੈ ਜੀ, ਪੈਂਤੀ ਕਿਲੋਮੀਟਰ ਦੀ ਸਪੀਡ ਟਾਪ 'ਚ ਰੇਟਡ ਆਰਪੀਐਮ ਤੇ। ਤੇ ਜਿਹੜੇ ਬੰਦੇ ਇਹ ਕੰਮ ਕਰਦੇ ਨੇ ਉਹਨਾਂ ਵਾਸਤੇ ਇਹ ਮਤਲਬ ਵਰਦਾਨ ਬਣ ਗਿਆ। ਚਾਰ ਸਿਲੰਡਰ 'ਚ ਇਹ ਦਿੱਕਤ ਆ ਜਾਂਦੀ ਸੀ, ਪਾਵਰ ਤਾਂ ਬਹੁਤ ਲਾਉਂਦੇ ਸੀ, ਪਰ ਕਮਰਸ਼ੀਅਲੀ ਐਂਗਲ ਤੋਂ ਦੇਖੀਏ ਜਿਹੜੀ ਆ ਫਿਊਲ ਕੰਜ਼ੰਪਸ਼ਨ ਵੱਧ ਜਾਂਦੀ ਸੀ ਚਾਰ ਸਿਲੰਡਰ ਹੋਣ ਕਰਕੇ। ਪਾਵਰ ਵੀ ਸੱਠ ਹੋ ਗਿਆ, ਫਿਊਲ ਕੰਜ਼ੰਪਸ਼ਨ ਘੱਟ ਗਈ ਤੇ ਸਹੂਲਤ ਤੁਹਾਨੂੰ ਉਨੀ ਹੋ ਮਿਲੀ। ਅਗਲੀ ਗੱਲ ਆ ਗਈ, ਬਹੁਤ ਹੀ comfortable double acting power steering, ਤੇਲ ਬ੍ਰੇਕਾਂ, ਡਬਲ ਕਲੱਚ, ਸਾਰੀਆਂ ਸਹੂਲਤਾਂ ਨਾਲ ਲੈਸ ਹੈ। ਤੇ ਕੰਫਰਟ, ਜੇ ਤੁਸੀਂ ਕੰਫਰਟ ਇੰਨਾ ਕੰਫਰਟੇਬਲ ਹੋ ਗਿਆ। ਇੱਕ ਤਾਂ ਇੰਡੀਆ 'ਚ ਜਿਹੜੀ ਮੇਨ ਚੀਜ਼ ਦੇਖੀ ਜਾਂਦੀ ਆ ਕੰਪੈਕਟ ਡਿਜ਼ਾਈਨ। ਕੰਪੈਕਟ ਡਿਜ਼ਾਈਨ ਦਾ ਜਿਹੜਾ ਵੀ tractor ਹੋਊਗਾ ਉਹਦੇ ਤੇ ਤੁਹਾਨੂੰ ਕੰਫਰਟ ਹਮੇਸ਼ਾ ਵੱਧ ਮਹਿਸੂਸ ਹੋਊਗਾ। ਤਿੰਨ ਸਿਲੰਡਰ ਹੋਣ ਕਰਕੇ ਬਹੁਤ ਕੰਪੈਕਟ ਲੱਗਦਾ, ਉੱਪਰ ਜਦੋਂ ਬਹਿੰਦੇ ਆ ਬਿਲਕੁਲ ਐਂ ਲੱਗਦਾ ਜਿਹਨੂੰ ਆਪਾਂ ਬੁੱਕਲ ਦਾ ਹਥਿਆਰ ਕਹਿੰਦੇ ਆ। ਕਹਿਣ ਤੋਂ ਭਾਵ ਵੀ ਤੁਹਾਡੀ ਬੁੱਕਲ 'ਚ ਆ ਗਿਆ। ਬਹੁਤ ਹੀ ਜ਼ਿਆਦਾ ਕੰਫਰਟੇਬਲ, ਬਹੁਤ ਈਜ਼ੀ ਸ਼ਿਫਟਿੰਗ ਹੋ ਗਈ, ਈਜ਼ੀ ਸ਼ਿਫਟਿੰਗ ਆ ਜਮੀ।
ਬ੍ਰੇਕ ਬਹੁਤ ਕਾਇਮ ਨੇ ਪੂਰੇ। ਤੇ ਪਹਿਲੇ ਲੋ ਦੀ ਸਪੀਡ ਵੀ ਦੇਖ ਲਓ, ਆਹ ਫਸਟ ਲੋ ਚ ਸਪੀਡ ਆ। ਸ਼ਿਫਟਿੰਗ ਬਹੁਤ ਇੰਪਰੂਵ ਹੋਈ ਆ, ਸ਼ਿਫਟਿੰਗ ਬਹੁਤ ਇੰਪਰੂਵ ਹੋ ਗਈ, ਸਟੀਅਰਿੰਗ ਬਹੁਤ ਦੇਖੋ ਡਬਲ ਐਕਟਿੰਗ ਹੋਣ ਕਰਕੇ ਬਹੁਤ ਜ਼ਿਆਦਾ ਸੁਧਾਰ ਆਇਆ। At the end of the day, ਬਾਕੀ ਗੱਲਾਂ ਤਾਂ ਮੈਂ ਕਰਦਾ ਨਹੀਂ ਹੁੰਦਾ, ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਿ ਤਿੰਨ ਸਿਲੰਡਰ ਦੇ ਵਿੱਚ ਜੇ ਤੁਸੀਂ ਪਾਵਰ, ਫਿਊਲ ਦੀ ਕੰਜ਼ੰਪਸ਼ਨ ਤੇ ਹਰ ਕੰਮ ਲਈ ਪਰਫੈਕਟ ਕੋਈ ਜੋੜ ਲੱਭ ਰਹੇ ਹੋ ਤਾਂ ਪ੍ਰੀਤ ਨੂੰ ਤੁਸੀਂ ਕੰਸੀਡਰ ਕਰ ਸਕਦੇ ਹੋ। ਹਰ ਪੱਖ ਤੋਂ ਤੁਹਾਨੂੰ ਇਹ ਪੂਰਾ ਉਤਰਨ ਵਾਲਾ tractor. ਇਹ ਮੇਰੀ ਵੈਸੇ ਦਿਲ ਦੀ ਵੀ ਮੰਗ ਹੁੰਦੀ ਸੀ, ਕਿਉਂਕਿ ਜਿਹੜਾ ਤਿੰਨ ਸਿਲੰਡਰ ਆਪਣਾ ਆਉਂਦਾ ਹੁੰਦਾ ਸੀ tractor ਪੰਜਾਹ ਐਚ ਪੀ ਚ, ਉਹਦੀ ਪਰਫਾਰਮੈਂਸ ਹਮੇਸ਼ਾ ਹੀ ਚਾਰ ਦੇ ਬਰਾਬਰ ਹੁੰਦੀ ਸੀ। ਇਹ ਤਾਂ ਹੋਰ ਇੰਪਰੂਵ ਕਰਤਾ। ਕਹਿਣ ਤੋਂ ਭਾਵ ਜਿਹੜਾ ਚਾਰ ਸਿਲੰਡਰ ਆਉਂਦਾ ਸੀ, ਤੁਸੀਂ ਚਾਰ ਸਿਲੰਡਰ ਦੀ ਬਜਾਏ ਇਹਨੂੰ ਲੈ ਕੇ ਜਾਓ, ਚਲਾ ਕੇ ਦੇਖੋ, ਪਾਵਰ ਤੁਹਾਨੂੰ ਚਾਰ ਸਿਲੰਡਰ ਨਾਲੋਂ ਵੱਧ ਮਿਲੂਗੀ, ਫਿਊਲ ਦੀ ਕੰਜ਼ੰਪਸ਼ਨ ਆ ਜਿਹੜੀ ਘੱਟ ਮਿਲੂਗੀ। ਬਾਕੀ ਮੇਰਾ ਖਿਆਲ ਆ ਕੋਈ ਚੀਜ਼ ਰਹਿ ਨਹੀਂ ਗਈ, ਸਾਰਾ ਕੁਝ ਆਪਾਂ ਕੰਪਲੀਟ ਕਰ ਲਿਆ। ਜੇ ਫੇਰ ਵੀ ਰਹਿ ਗਿਆ ਤਾਂ ਆਪਾਂ ਦੁਬਾਰੇ ਕਰ ਲਾਂਗੇ, ਵੀਡੀਓ ਆਉਂਦੀ ਰਹਿਣੀ। ਮਤਲਬ ਮੋਟਾ ਮੋਟਾ ਜੇ ਗਿਣਿਆ ਜਾਵੇ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪਾਵਰ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਸਾਈਡ ਸ਼ਿਫਟ, ਇੱਕ best tractor ਆ। ਚੌਵੀ ਕੁਇੰਟਲ ਦੀ ਲਿਫਟ ਕੈਪੈਸਿਟੀ। ਅੱਛਾ ਜੀ, ਜਿਹੜੇ ਫੈਂਡਰ ਨੇ, ਜਿਹੜੇ ਪਹਿਲਾਂ ਵਾਲੇ ਫੈਂਡਰ ਤੁਸੀਂ ਦੇਖੇ ਹੋਣਗੇ, ਫੈਂਡਰ ਮੈਂ ਤਾਂ ਮਜ਼ਬੂਤੀ ਉਹ ਦੇਖ ਰਿਹਾ ਸੀ, ਪਰ ਇਹ ਜਿਹੜੇ ਫੈਂਡਰ ਨੇ ਬਿਲਕੁਲ ਨਵੇਂ ਲਾਤੇ, ਮਜ਼ਬੂਤੀ ਦਾ ਵਧਾਈ ਉਹ ਹੈ। ਇਹਨਾਂ ਦੇ ਡਿਜ਼ਾਈਨ 'ਚ ਵੀ ਬਹੁਤ ਸੋਧ ਕਰਤੀ, ਨਾ ਇਹ ਕਦੇ ਜਰ ਲੱਗੇ, ਨਾ ਕਦੇ ਗਲਣ, ਨਾ ਇਹ ਖੜਕਣ। ਮੈਨੂੰ ਲੱਗਦਾ ਵੀ ਇੰਨੇ ਮਜ਼ਬੂਤ ਫੈਂਡਰ ਕਿਸੇ tractor ਤੇ ਹੋ ਨਹੀਂ ਸਕਦੇ। ਬਹੁਤ ਜ਼ਿਆਦਾ ਇੰਪਰੂਵ ਕੀਤੇ ਆ ਫੈਂਡਰ। ਅੱਜ ਦੇ ਟਾਈਮ 'ਚ ਕਿਸੇ ਦੇ ਇੱਦਾਂ ਦੇ ਫੈਂਡਰ ਨਹੀਂ ਜਿੰਨੇ ਇਹਦੇ ਮਜ਼ਬੂਤ ਫੈਂਡਰ। ਬਾਕੀ ਟਾਇਰ ਸਾਈਜ਼ ਪ੍ਰੋਪਰ ਆ, ਹਰ ਕੰਮ ਲਈ ਪਰਫੈਕਟ tractor ਆ। ਆਓ ਪ੍ਰੀਤ ਨਾਲ ਜੁੜੋ, ਲਓ tractor ਨੂੰ ਚਲਾ ਕੇ ਦੇਖੋ, ਮੇਰਾ ਖਿਆਲ ਹੈ ਬਹੁਤ ਹੈ। ਸਤਿ ਸ਼੍ਰੀ ਅਕਾਲ।